ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੇ ਦਿਨ ਰਾਤੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਖਾਲਸਾ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ, ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਸਦਕਾ ਰੋਜ਼ਾਨਾ ਵਾਂਗ ਦਾਤਾਰ ਪਿਤਾ ਜੀਆਂ ਦੇ ਪਾਵਨ ਦਰਬਾਰਾਂ ਦੀਆਂ ਹਾਜ਼ਰੀਆਂ ਭਰ ਰਹੇ ਹੋ।
ਔਰ ਪਿਛਲੇ ਕਈ ਦਿਨਾਂ ਤੋਂ ਧੰਨ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਪਾਵਨ ਇਤਿਹਾਸ ਨਾਲ ਜੁੜ ਰਹੇ ਹਾਂ। ਲੜੀਵਾਰ ਜੀਵਨ ਕਥਾ ਸਤਿਗੁਰਾਂ ਦੀ ਚੱਲ ਰਹੀ ਹੈ। ਬੇਅੰਤ ਸੰਗਤਾਂ ਆ ਕਰਕੇ ਹਾਜ਼ਰੀਆਂ ਭਰਦੀਆਂ ਹੈ। ਸਤਿਗੁਰਾਂ ਦੀ ਪਾਵਨ ਮਹਿਮਾ ਨੂੰ ਰਲ ਮਿਲ ਕੇ ਗਾ ਤੇ ਸੁਣ ਲਈਦਾ ਹੈ। ਸੋ ਆਓ ਅੱਜ ਦਾ ਸਮਾਂ ਵੀ ਸਤਿਗੁਰਾਂ ਨੇ ਸਾਡੀ ਝੋਲੀ ਪਾਇਆ, ਰਲ ਮਿਲ ਕੇ ਲਾਹੇ ਲਈਏ। ਸਭ ਤੋਂ ਪਹਿਲਾਂ ਆਪੋ ਆਪਣੀ ਹਾਜ਼ਰੀ ਲਗਵਾਈਏ ਸਤਿਗੁਰਾਂ ਦੇ ਚਰਨਾਂ 'ਚ। ਗੱਜ ਵੱਜ ਕੇ ਸਤਿਗੁਰਾਂ ਦਾ ਬਖਸ਼ਿਆ ਹੋਇਆ ਜੈਕਾਰਾ ਬੁਲੰਦ ਕਰੋ। ਇੱਕੋ ਵਾਰੀ ਜਿਤਨੇ ਸ਼ਰੀਰ ਬੈਠੇ ਹੋ, ਦੁਬਾਰਾ ਕਹਿਣਾ ਨਾ ਪਵੇ ਜੀ। ਗੱਜ ਵੱਜ ਕੇ ਫਤਿਹ ਗਜਾਉਣਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਵਿਚਾਰ ਦੇ ਵਿੱਚ ਆਪ ਜੀਆਂ ਨੇ ਸਰਵਣ ਕੀਤਾ ਸੀ ਵੇਈ ਨਦੀ ਦਾ ਪ੍ਰਸੰਗ। ਸਤਿਗੁਰੂ ਜੀ ਜਦੋਂ 3 ਦਿਨ ਵੇਈ ਨਦੀ ਦੇ ਵਿੱਚ ਅਲੋਪ ਰਹਿੰਦੇ ਹੈ, ਸੋ ਅੱਗੇ ਦਾ ਜੋ ਪ੍ਰਸੰਗ ਹੈ ਇਤਿਹਾਸ ਰਲ ਮਿਲ ਕੇ ਸਮਝਣਾ ਕਰਦੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਜਿਵੇਂ ਆਪ ਜੀਆਂ ਨੇ ਸਰਵਣ ਕੀਤਾ ਸੀ ਕਿ ਗੌਰਾਂ ਦੇ ਵਿੱਚ ਮੜੀਆਂ ਦੇ ਵਿੱਚ ਜਾ ਕਰਕੇ ਬਹਿ ਜਾਂਦੇ ਹੈ। ਤੇ ਹੁਣ ਜਿਹੜਾ ਦੌਲਤ ਖਾਂ ਲੋਧੀ ਹੈ, ਉਹ ਕਹਿੰਦੇ ਹਿਸਾਬ ਕਿਤਾਬ ਮੰਗਦਾ ਹੈ। ਹਿਸਾਬ ਕਿਤਾਬ ਹੁੰਦਾ ਹੈ 760 ਰੁਪਏ ਵਾਧਾ ਹੁੰਦਾ ਹੈ। ਤੇ ਦੌਲਤ ਖਾਂ ਪੁੱਛਣਾ ਕਰਦਾ ਹੈ, ਕਹਿੰਦੇ ਇਹਦਾ ਕਰਨਾ ਕੀ ਹੈ? ਸਤਿਗੁਰੂ ਜੀ ਸੁਨੇਹਾ ਲਾਉਂਦੇ ਆ, ਕਹਿੰਦੇ ਫਕੀਰਾਂ ਦੇ ਵਿੱਚ ਵੰਡ ਦਿਓ, ਮੇਰੇ ਨਹੀਂ ਹੈ। ਕਹਿੰਦੇ ਇਹ ਨਵਾਬ ਸਾਹਿਬ ਇਹ ਨਾਨਕ ਦੇ ਨਹੀਂ, ਇਹ ਨਾਨਕ ਦੇ ਖੁਦਾ ਦੇ ਹੈ। ਇਹ ਜਿਹੜਾ ਵਾਧਾ, ਜਿਹੜੇ ਪੈਸੇ ਬਚੇ ਹੈ ਨਾ, ਕਹਿੰਦੇ ਮੇਰੇ ਨਹੀਂ ਖੁਦਾ ਦੇ ਹੈ। ਕਹਿੰਦੇ ਖੁਦਾ ਦੇ ਬੰਦਿਆਂ ਵਿੱਚ, ਫਕੀਰਾਂ ਵਿੱਚ ਵੰਡ ਦਿਓ। ਹੁਣ ਜਦੋਂ ਇਹ ਗੱਲ ਸੁਣੀ ਜਿਹੜੇ ਸਤਿਗੁਰਾਂ ਦੇ ਸਹੁਰਾ ਸਾਹਿਬ ਸੀ, ਮੂਲਾ ਚੌਣਾ ਖੱਤਰੀ ਜੀ, ਬੜੇ ਉਹਨਾਂ ਨੂੰ ਇਸ ਗੱਲ ਨਾਲ ਗੁੱਸਾ ਲੱਗਿਆ। ਕਹਿੰਦੇ ਪਰਿਵਾਰ ਹੈ, ਬੱਚੇ ਵੀ ਨੇ, ਕਿੱਥੇ ਤਾਂ ਨਾਨਕ ਦਾ ਇਹ ਫਰਜ਼ ਬਣਦਾ ਸੀ ਆਖਦਾ ਵੀ ਜਿਹੜਾ ਵਾਧਾ ਹੋਇਆ ਆਪਣੇ ਘਰ, ਮੇਰੇ ਘਰ ਪਹੁੰਚਾਇਆ ਜਾਵੇ, ਹੱਕ ਦੀ ਜਿਹੜੀ ਕਮਾਈ ਹੈ। ਕਿਤੇ ਆਖੀ ਜਾਂਦਾ, ਕਹਿੰਦਾ ਫਕੀਰਾਂ ਦੇ ਵਿੱਚ ਵੰਡ ਦਿਓ। ਪਤਾ ਲੱਗਿਆ ਤੇ ਆ ਕਰਕੇ ਬੜੇ ਤਰ੍ਹਾਂ ਦੇ ਯਤਨ ਕਰਦੇ ਐ। ਤੇ ਫਿਰ ਇੱਥੇ ਆ ਕਰਕੇ ਕਹਿੰਦੇ ਇਹਨਾਂ ਦਾ ਇੱਕ ਗੁਰੂ ਕਹਿ ਲਓ, ਕੁਲ ਗੁਰੂ ਕਹਿ ਲਓ, ਸ਼ਾਮਾ ਪੰਡਿਤ, ਉਹਨੂੰ ਫਿਰ ਉਹਦੇ ਪਾਸ ਮੂਲਾ ਜੀ ਜਾਂਦੇ ਐ। ਜਾ ਕਰਕੇ ਜਦੋਂ ਅਰਜ਼ ਕੀਤੀ, ਸਾਰੀ ਗੱਲਬਾਤ ਦੱਸੀ, ਕਹਿੰਦੇ ਜੀ ਇਦਾਂ ਕਰਕੇ ਮੇਰਾ ਜਵਾਈ ਹੈ ਜਿਹੜਾ ਨਾਨਕ ਹੈ, ਉਹ ਕਹਿੰਦੇ ਮਸਤਾਨਾ ਹੋਇਆ ਬੈਠਾ ਕਬਰਾਂ ਦੇ ਵਿੱਚ, ਸ਼ਮਸ਼ਾਨ ਦੇ ਵਿੱਚ ਬੈਠਾ, ਕਹਿੰਦੇ ਜਾ ਕਰਕੇ ਸਮਝਦਾ ਨਹੀਂ, ਬੜਿਆਂ ਨੇ ਸਮਝਾਇਆ, ਐਦਾਂ ਦੀਆਂ ਮਸਤਾਨੀਆਂ ਗੱਲਾਂ ਕਹਿੰਦੇ ਪਹਿਲਾਂ ਵੀ ਕਰਦਾ ਰਹਿੰਦਾ। ਹੁਣ ਉਹ ਜਿਹੜਾ ਸ਼ਾਮਾ ਪੰਡਤ ਹੈ, ਕਹਿੰਦਾ ਐਦਾਂ ਦੀ ਗੱਲ ਕਿਵੇਂ ਹੋ ਸਕਦੀ ਹੈ? ਕਹਿੰਦਾ ਇਹ ਜਿਹੜਾ ਸ਼ਾਮਾ ਪੰਡਤ ਸੀ, ਇਹਨੂੰ ਕਿਤੇ ਨਾ ਕਿਤੇ ਮਾਨ ਵੀ ਸੀ ਤੇ ਇਹਨੇ ਵਡਿਆਈ ਸਤਿਗੁਰਾਂ ਦੀ ਸੁਣੀ ਵੀ ਹੋਈ ਸੀ। ਤੇ ਕਹਿੰਦਾ ਐਵੇਂ ਕਿਵੇਂ ਹੋ ਸਕਦਾ? ਚੱਲ, ਕਹਿੰਦਾ ਮੈਂ ਤੇਰੇ ਨਾਲ ਚੱਲਦਾ, ਦੇਖਦੇ ਆ। ਕਹਿੰਦੇ ਸ਼ਾਮਾ ਪੰਡਤ ਨੂੰ ਲੈ ਕਰਕੇ ਮੂਲਾ ਚੌਣਾ ਜੀ ਪਹੁੰਚਦੇ ਉਸੇ ਜਗ੍ਹਾ ਦੇ ਉੱਤੇ, ਸ਼ਮਸ਼ਾਨ ਦੇ ਵਿੱਚ। ਗਿਆ ਸਤਿਗੁਰਾਂ ਨੂੰ ਆ ਕੇ ਜਾ ਕੇ ਆਖਦਾ, ਕਹਿੰਦਾ ਇਹ ਕੀ ਸੰਗ ਬਣਾਇਆ, ਇਹ ਕੀ ਰੂਪ ਤੁਸਾਂ ਭੇਖ ਬਣਾਇਆ, ਏਦਾਂ ਚੰਗਾ ਥੋੜੀ ਲੱਗਦਾ ਹੈ। ਖੱਤਰੀਆਂ ਦੀ ਕੁੱਲ ਵਿੱਚੋਂ ਹੋਵੇ ਤੇ ਆ ਕੇ ਏਦਾਂ ਮਸਾਣਾ ਦੇ ਵਿੱਚ ਬੈਠਾ ਹੋਵੇ। ਕਹਿੰਦਾ ਇਹ ਲਾਜ ਹੈ ਖੱਤਰੀ ਕੁਲ ਨੂੰ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਸੁਣੀ ਜਾ ਰਹੇ ਆ ਸ਼ਾਮੇ ਪੰਡਤ ਦੀਆਂ। ਤੇ ਸ਼ਾਮਾ ਪੰਡਤ ਆਖਣਾ ਕਰਦਾ, ਕਹਿੰਦੇ ਚਲੋ ਚੱਲ ਕੇ ਕਹਿੰਦੇ ਕਿਰਤ ਕਰੋ, ਆਪਣਾ ਪਰਿਵਾਰ ਆਪਣੇ ਬੱਚਿਆਂ ਨੂੰ ਸੰਭਾਲੋ। ਜੇ ਕਹਿੰਦਾ ਬੰਦਗੀ ਕਰਨੀ ਹੋਈ ਹੈ, ਜਾ ਕਰਕੇ ਕਹਿੰਦਾ ਆਪਣੇ ਬੱਚਿਆਂ ਦੇ ਵਿੱਚ ਰਹਿ ਕਰਕੇ ਬੰਦਗੀ ਕਰੋ, RAM ਸਾਰਾ ਕੁਝ ਜਾਣਦੇ। ਸ਼ਾਮਾ ਪੰਡਤ ਕਹਿੰਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਨੇਤਰ ਖੋਲੇ, ਵੇਖਿਆ ਸ਼ਾਮੇ ਪੰਡਤ ਵੱਲ।
ਤੇ ਸਤਿਗੁਰਾਂ ਨੇ ਫਿਰ ਇਤਿਹਾਸ ਲਿਖਦਾ, ਕਹਿੰਦੇ ਉੱਥੇ ਆਹ ਸ਼ਬਦ ਉਚਾਰਨਾ ਕੀਤਾ ਹੈ। ਜਿਵੇਂ ਆਪ ਜੀਆਂ ਨੇ ਪਿੱਛੇ ਇਤਿਹਾਸ ਵਿੱਚ ਸਰਵਣ ਕੀਤਾ ਸੀ, ਗੋਪਾਲ ਪਾਂਧੇ ਨੂੰ ਵਿਚਾਰਾਂ ਬਖਸ਼ੀਆਂ, ਫੇਰ ਉਹ ਮੁੱਲਾ ਜਿਹੜਾ ਉਹਨਾਂ ਨੂੰ ਫਾਰਸੀ ਸਿਖਾਉਣ ਵਾਸਤੇ ਪਿਤਾ ਕਲਿਆਣ ਦਾਸ ਜੀਆਂ ਨੇ ਚੁਣਿਆ ਸੀ, ਉਹਨੂੰ ਗਿਆਨ ਬਖਸ਼ਿਆ, ਵੈਦ ਹਰਦਾਸ ਨੂੰ ਗਿਆਨ ਬਖਸ਼ਿਆ। ਤੇ ਕਿਤਨਿਆਂ ਨੂੰ ਆਪ ਨੇ ਸਰਵਣ ਕੀਤਾ ਸੀ ਵੀ ਸਤਿਗੁਰੂ ਬਾਣੀ ਉਚਾਰਦੇ ਐ ਤੇ ਫਿਰ ਸਮਝਾਉਣਾ ਕਰਦੇ ਐ। ਇੱਥੇ ਹੁਣ ਸ਼ਾਮਾ ਪੰਡਤ ਹੈ ਜਿਹਦਾ, ਜਦੋਂ ਇਹਨੇ ਆ ਕੇ ਗੱਲਬਾਤ ਕੀਤੀ ਹੈ ਨਾ, ਤਾਂ ਸਤਿਗੁਰਾਂ ਨੇ ਉੱਥੇ ਫਿਰ ਬਾਣੀ ਉਚਾਰੀ ਹੈ। ਤੇ ਆਹ ਸ਼ਬਦ ਸਤਿਗੁਰੂ ਬਖਸ਼ਦੇ ਹੈ 1171 ਅੰਗ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਬਸੰਤ ਹਿੰਡੋਲ ਮਹੱਲਾ ਪਹਿਲਾ। ਰਾਜਾ ਬਾਲਕ ਨਗਰੀ ਕਾਚੀ, ਦੁਸ਼ਟਾ ਨਾਲ ਪਿਆਰੋ। ਐ ਪੰਡਤ ਜੀ, ਜਿਹੜੇ ਮਨ ਦੀ ਗੱਲ ਤੂੰ ਕਰਦਾ ਐ ਵੀ ਮਨ ਬਦਲ ਲੈ ਆਪਣਾ, ਇਹ ਮਨ ਨੂੰ ਕਿਹੜੇ ਪਾਸੇ ਲਾਇਆ ਹੈ? ਗੁਰੂ ਸਾਹਿਬ ਕਹਿੰਦੇ ਰਾਜਾ ਬਾਲਕ ਨਗਰੀ ਕਾਚੀ। ਰਾਜਾ ਕਿਹਾ ਮਨ ਨੂੰ, ਕਹਿੰਦੇ ਰਾਜਾ ਜਿਹੜਾ ਬਾਲਕ ਹੈ, ਜਿਵੇਂ ਇੱਕ ਬੱਚੇ ਨੂੰ ਕਹਿੰਦੇ ਰਾਜਗੱਦੀ ਤੇ ਬਿਠਾਇਆ ਜਾਵੇ, ਉਸ ਤਰ੍ਹਾਂ ਦਾ ਕਹਿੰਦੇ ਇਹ ਦ੍ਰਿਸ਼ ਸਾਰਾ ਲੱਗਦਾ ਹੈ। ਮਨ ਨੂੰ ਕਹਿੰਦੇ ਰਾਜਾ ਬਣਾਇਆ ਲੋਕਾਂ ਨੇ ਅੱਜ ਦਿਆਂ ਨੇ। ਤੇ ਆ ਕੱਚੀ ਨਗਰੀ, ਨਗਰੀ ਕਿਹਾ ਆ ਸਰੀਰ ਨੂੰ, ਦੇਹੀ ਨੂੰ। ਦੇਹੀ ਰੂਪੀ ਨਗਰੀ ਦੇ ਵਿੱਚ ਰਾਜਾ ਕਹਿੰਦੇ ਬਣ ਕੇ ਬਿਠਾਇਆ ਮਨ ਨੂੰ, ਦੁਸ਼ਟਾਂ ਨਾਲ ਪਿਆਰੋ। ਜਿਵੇਂ ਕਹਿੰਦੇ ਇੱਕ ਬੱਚੇ ਰਾਜੇ ਦਾ ਪਿਆਰ ਹੋਵੇ ਦੁਸ਼ਟਾਂ ਦੇ ਨਾਲ, ਇਸੇ ਤਰੀਕੇ ਦੇ ਨਾਲ ਆ ਮਨ ਹੈ ਜਿਹੜਾ, ਇਹਦਾ ਪਿਆਰ ਹੋਇਆ ਪਿਆ ਕਹਿੰਦੇ ਦੁਸ਼ਟਾਂ ਨਾਲੋਂ। ਦੁਸ਼ਟ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਪੰਜੇ ਜਿਹੜੇ ਕਹਿੰਦੇ ਇਹਨਾਂ ਦੁਸ਼ਟਾਂ ਨਾਲ, ਵਿਕਾਰਾਂ ਨਾਲ ਪਿਆਰ ਬਣਿਆ ਪਿਆ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਆ, ਦੋਏ ਮਾਈ ਦੋਏ ਬਾਪਾ ਪੜੀਐ, ਪੰਡਿਤ ਕਰਹੁ ਵਿਚਾਰੋ। ਦੋ ਮਾਵਾਂ ਕਹਿੰਦੇ ਬਣੀਆਂ ਪਈਆਂ ਨੇ ਆ ਦੇਹੀ ਰੂਪੀ ਨਗਰੀ ਦੀਆਂ। ਇੱਕ ਕਹਿੰਦੇ ਬੁੱਧੀ ਹੈ ਜਿਹੜੀ, ਐਦਾਂ ਕਹਿ ਲੋ ਸੌਖਾ ਸਮਝ ਆ ਜਾਣਾ ਹੈ, ਐਦਾਂ ਸਮਝ ਲੈਨੇ ਆ ਵੀ ਇੱਕ ਤਾਂ ਹੈ ਭਲੇ ਕਰਮ, ਇੱਕ ਤਾਂ ਨੇ ਚੰਗੇ ਕਰਮ, ਚੰਗੇ ਸੰਸਕਾਰ ਕਰਕੇ ਜਿਹੜੇ ਅੰਦਰ ਪੈਦਾ ਹੁੰਦੇ ਹੈ।
ਇੱਕ ਉਹ ਨੇ ਕਹਿੰਦੇ ਇੱਕ ਅਵਿਦਿਆ ਹੈ। ਜਿਵੇਂ ਉਹ ਸ਼ਬਦ ਆਉਂਦਾ ਹੈ ਨਾ ਰਵਿਦਾਸ ਜੀ ਮਹਾਰਾਜ ਜੀਆਂ ਦਾ, ਮਾਧੋ ਅਵਿਦਿਆ ਹਿਤ ਕੀਨ। ਕਹਿੰਦੇ ਅਵਿਦਿਆ ਨੂੰ ਕਹਿੰਦੇ ਆਪਣਾ ਬਣਾ ਲਿਆ ਅੱਜ ਕੱਲ। ਤੇ ਬੜਾ ਪਿਆਰਾ ਉਹ ਸ਼ਬਦ ਹੈ, ਕਿਸੇ ਦਿਨ ਸਮਾਂ ਬਣਿਆ ਤਾਂ ਸਮਝਾਂਗੇ। ਉਸੇ ਤਰੀਕੇ ਦੇ ਨਾਲ ਉਸੇ ਵਿਸ਼ੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਵਿਚਾਰ ਕਰਦੇ ਆ। ਕਹਿੰਦੇ ਬੰਦੇ ਦੀ ਮੱਤ ਦੋ ਤਰੀਕੇ ਦੇ ਨਾਲ ਕੰਮ ਕਰਦੀ ਹੈ। ਦੋਏ ਮਾਏ ਦੋਏ ਮਾਈ ਦੋਏ ਬਾਪਾ ਪੜੀਐ, ਪੰਡਿਤ ਕਰੋ ਵਿਚਾਰੋ। ਕਹਿੰਦੇ ਆ ਮਨ ਦੇ ਦੋ ਪਿਓ ਹੋਏ ਪਏ ਐ, ਤੇ ਹੁਣ ਇੱਕ ਈਸ਼ਵਰ ਪਿਓ ਹੈ, ਅੱਲਾ ਪਿਓ ਹੈ, ਇੱਕ ਪ੍ਰਮਾਤਮਾ, ਤੇ ਇੱਕ ਜਿਹੜਾ ਆਪਣਾ ਮਨਘਣਤ ਬਣਾਇਆ ਹੋਇਆ ਪਿਓ ਈਸ਼ਵਰ ਹੈ, ਜਿਹੜਾ ਸਾਡੇ ਮਤਲਬ ਨਾਲ ਚੱਲਦਾ ਹੈ। ਇੱਕ ਨੇ ਤਾਂ ਸਾਰੀ ਸ੍ਰਿਸ਼ਟੀ ਚਲਾ ਰਿਹਾ ਇੱਕ ਈਸ਼ਵਰ, ਪਰ ਇੱਕ ਈਸ਼ਵਰ ਨੂੰ ਅਸੀਂ ਘੜਿਆ ਹੋਇਆ ਹੈ ਆਪਦੇ ਹਿਸਾਬ ਨਾਲ ਜਿਹਨੂੰ ਵਰਤਦੇ ਹਾਂ। ਮਾਫ ਕਰਨਾ, ਅਸੀਂ ਵੀ ਕਹਿ ਦਿੰਦੇ ਹਾਂ ਕਦੇ ਕਦੇ, ਚੱਲ ਕੋਈ ਨਹੀਂ ਆ ਕੰਮ ਕਰ ਹੀ ਲੈਂਦੇ ਆ, ਫਿਰ ਕੀ ਹੈ। ਆਹ ਕਰਮ ਕੋਈ ਕਰਨ ਚੱਲੇ ਆ, ਪਤਾ ਵੀ ਹੈ, ਮਨ ਨੇ ਸੁਨੇਹਾ, ਰੂਹ ਨੇ। ਇੱਕ ਗੱਲ ਹਮੇਸ਼ਾ ਚੇਤਾ ਰੱਖਿਓ, ਕਦੇ ਕੋਈ ਵੀ ਕਰਮ ਕਰਨ ਲੱਗੇ ਹੋਈਏ, ਭਾਵੇਂ ਕਿਸੇ ਦੀ ਚੁਗਲੀ ਕਰਨ ਲੱਗਿਆ ਹੋਵੇਂ, ਭਾਵੇਂ ਕੋਈ ਐਸਾ ਕਰਮ ਕਰਨ ਲੱਗਿਆ ਜਿਹੜਾ ਸਹੀ ਨਹੀਂ, ਇੱਕ ਵਾਰੀ ਰੂਹ ਆਵਾਜ਼ ਜ਼ਰੂਰ ਦਿੰਦੀ ਹੈ, ਇਹ ਨਾ ਕਰ, ਇਹ ਪਾਪ ਹੈ, ਨਾ ਕਿਸੇ ਦੀ ਨਿੰਦਿਆ ਕਰ, ਇਹ ਪਾਪ ਹੈ, ਉਹ ਨਾ ਠੱਗੀ ਮਾਰ, ਇਹ ਪਾਪ ਹੈ, ਨਾ ਇਦਾਂ ਦਾ ਕਰਮ ਕਰ। ਰੂਹ ਪਿਆਰਿਓ ਅੰਦਰੋਂ ਆਵਾਜ਼ ਜ਼ਰੂਰ ਮਾਰਦੀ ਹੈ, ਉਹ ਰੂਹ ਨਹੀਂ, ਅਸਲ 'ਚ ਉਹ ਪਰਮਾਤਮਾ ਦੀ ਆਵਾਜ਼ ਹੁੰਦੀ ਹੈ ਜਿਹੜੀ ਸਾਨੂੰ ਰੋਕਦੀ ਹੈ ਉਸ ਕੰਮੋਂ। ਪਰ ਫਿਰ ਉਹ ਅਵਿਦਿਆ ਜਿਹੜੀ, ਉਹ ਫਿਰ ਆਵਾਜ਼ ਦਿੰਦੀ ਹੈ ਕੋਈ ਗੱਲ ਨਹੀਂ। ਤੇ ਹੁਣ ਉਹ ਜਿਹੜਾ ਵਿਚਾਰਾਂ ਦਾ ਯੁੱਧ ਸਾਡੇ ਅੰਦਰ ਹੁੰਦਾ ਹੈ, ਉਸੇ ਦੀ ਗੱਲ ਪਾਤਸ਼ਾਹ ਕਰ ਰਹੇ ਹੈ। ਹੁਣ ਜਿਹਦੇ ਕੋਲੇ ਗਿਆਨ ਹੈ ਸਤਿਗੁਰਾਂ ਦਾ, ਉਹਨੇ ਫਿਰ ਉਸ ਪਾਸੇ ਨੇ ਜਿੱਤ ਜਾਣਾ ਹੈ। ਜਿਹਦੇ ਪਾਸੇ ਅਗਿਆਨ ਜ਼ਿਆਦੇ ਹੈ, ਫਿਰ ਉਹ ਪਾਸਾ ਜਿੱਤ ਜਾਂਦਾ ਹੈ, ਫਿਰ ਬੰਦਾ ਉਸ ਪਾਸੇ ਨੂੰ ਹੋ ਕੇ ਤੁਰ ਪੈਂਦਾ ਹੈ। ਤੇ ਹੁਣ ਇੱਥੇ ਸੱਚੇ ਪਾਤਸ਼ਾਹ ਕਹਿੰਦੇ ਆ, ਦੋਏ ਮਾਈ ਦੋਏ ਬਾਪਾ ਪੜੀਐ, ਪੰਡਤ ਕਰੋ ਵਿਚਾਰੋ। ਐ ਪੰਡਤ ਜੀ ਵਿਚਾਰ ਕਰੋ, ਆਪਣੇ ਮਨ ਦੇ ਵਿੱਚ ਝਾਤੀ ਮਾਰੋ, ਕਿਤੇ ਇਹ ਅਵਸਥਾ ਤੁਹਾਡੀ ਤੇ ਨਹੀਂ ਬਣੀ ਹੋਈ। ਸੁਆਮੀ ਪੰਡਤਾ ਤੁਮ ਦੇਹੁ ਮਤੀ। ਐ ਪੰਡਤ ਜੀ ਕਹਿੰਦੇ ਮਤ ਦੇਵੋ ਐਸੀ, ਕਿਨ ਬਿਧ ਪਾਵੋ ਪ੍ਰਾਨਪਤੀ, ਕਿਵੇਂ ਮੇਰੇ ਪ੍ਰਾਨਾਂ ਦਾ ਪਤੀ ਕਹਿੰਦੇ ਮੈਨੂੰ ਮਿਲੇ। ਐਸੀ ਮਤ ਜੇ ਦੇਣੀ ਹੋਈ ਨਾ ਕੋਈ ਪੰਡਤਾ, ਅਕਲ ਸਿਖਾਉਣ ਵਾਸਤੇ ਆਇਆ, ਓਏ ਮਤ ਦੇਣ ਵਾਸਤੇ ਆਇਆ, ਐਸੀ ਮਤ ਦੇ ਜਿਹਦੇ ਨਾਲ ਮੇਰਾ ਰਾਮ, ਮੇਰਾ ਵਾਹਿਗੁਰੂ, ਮੇਰਾ ਅੱਲਾ ਮੈਨੂੰ ਮਿਲ ਜਾਵੇ। ਅੱਗੇ ਸਤਿਗੁਰੂ ਬਖਸ਼ਿਸ਼ ਕਰਦੇ ਆ, ਭੀਤਰ ਅਗਨ ਬਨਾਸਪਤ ਮੌਲੀ ਸਾਗਰ ਪੰਡੈ ਪਾਇਆ। ਆ ਕਹਿੰਦੇ ਅੰਦਰ ਅੰਦਰ ਤੇ ਅਗਨ ਵਰਤ ਰਹੀ ਹੈ, ਜਿਵੇਂ ਬਨਸਪਤੀ ਦੇ ਵਿੱਚ ਕਹਿੰਦੇ ਐਦਾਂ ਹੋਇਆ ਪਿਆ ਜਿਵੇਂ ਸਾਗਰ ਲੁਕਿਆ ਹੋਇਆ ਹੋਵੇ, ਪਿੰਡ ਬੰਨਿਆ ਹੋਇਆ ਹੈ ਪਰ ਐਦਾਂ ਲੱਗਦਾ ਜਿਵੇਂ ਸਾਗਰ ਦੇ ਵਿੱਚ ਹੋਵੇ, ਪਤਾ ਨਹੀਂ ਕਦੋਂ ਡੁੱਬ ਜਾਣਾ ਹੈ। ਕਹਿੰਦੇ ਇਸ ਤਰੀਕੇ ਦੇ ਨਾਲ ਮਨ ਦੀ ਅਵਸਥਾ ਬਣੀ ਪਈ ਹੈ। ਸਤਿਗੁਰੂ ਕਹਿੰਦੇ ਆ, ਚੰਦ ਸੂਰਜ ਦੋਏ ਘਰ ਹੀ ਪੀਤਰ, ਐਸਾ ਗਿਆਨ ਨਾ ਪਾਇਆ। ਚੰਦਰਮਾ ਵਰਗੀ ਸ਼ੀਤਲਤਾ ਤੇ ਸੂਰਜ ਵਰਗਾ ਤੇਜ ਕਹਿੰਦੇ ਘਰ ਦੇ ਭੀਤਰ ਹੀ ਹੈ, ਆਪਣੇ ਅੰਦਰ ਹੀ ਹੈ ਸਾਰਾ ਕੁਝ। ਉਹ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਇਹ ਗੱਲਾਂ ਅਵਸਥਾ ਦੀਆਂ ਨੇ, ਇਹ ਗੱਲਾਂ ਬੜੀ ਦੂਰ ਦੀਆਂ ਨੇ, ਜਦੋਂ ਸਮਝਣ ਤੁਰਾਂਗੇ ਫਿਰ ਸਮਝ ਆਵੇਗੀ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਸਾਰਾ ਕੁਝ ਅੰਦਰ ਹੀ ਹੈ ਪੰਡਤ ਜੀ। ਅੱਗੇ ਸਤਿਗੁਰੂ ਬਖਸ਼ਿਸ਼ ਕਰਦੇ ਆ, ਰਾਮ ਰਵੰਤਾ ਜਾਣੀਐ ਇਕ ਮਾਈ ਭੋਗ ਕਰੇ। ਕਹਿੰਦੇ ਪੰਡਤ ਜੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਕਹਿੰਦੇ ਰਾਮ ਰਵੰਤਾ ਜਾਣੀਐ, ਇੱਕ ਉਹ ਨੇ ਜਿਹੜੇ ਰਾਮ ਦੇ ਰੰਗੇ ਹੋਏ, ਜਿਹੜੇ ਕਹਿੰਦੇ ਜਿਨ੍ਹਾਂ ਦੀ ਮੱਤ ਹਰ ਵੇਲੇ ਚੰਗੇ ਕਰਮਾਂ ਨੂੰ ਭੋਗਦੀ ਹੈ, ਹਰ ਵੇਲੇ ਸੁਮੱਤ ਨੂੰ ਭੋਗਦੀ ਹੈ, ਹਰ ਵੇਲੇ ਕਹਿੰਦੇ ਸੁਚਮਤਾ ਨੂੰ ਭੋਗਦੀ ਹੈ। ਪੰਡਤ ਜੀ ਐਸੇ ਵੀ ਨੇ ਤਾਂ ਕਿ ਲਖਣ ਜਾਣੀਐ ਖਿਮਾ ਧਨ ਸੰਗਰੇ। ਕਹਿੰਦੇ ਉਹ ਖਿਮਾ ਦੇ ਪੁੰਜ ਹੁੰਦੇ ਐ, ਮਾਫੀ ਦੇ ਪੁੰਜ ਹੁੰਦੇ ਐ, ਉਹਨਾਂ ਦੇ ਇਹ ਲੱਛਣ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ। ਤੇ ਜਦੋਂ ਸਤਿਗੁਰਾਂ ਨੇ ਐਦਾਂ ਦੇ ਕਰੜੇ ਕਰੜੇ ਬਚਨ ਸ਼ਾਮੇ ਪੰਡਤ ਦੇ ਅੱਗੇ ਰੱਖੇ ਆ ਨਾ ਪਿਆਰਿਓ, ਸ਼ਾਮੇ ਪੰਡਤ ਦੇ ਪੈਰਾਂ ਦੇ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਕਹਿੰਦੇ ਹੱਦ ਹੋ ਗਈ। ਉਹ ਮੂਲੇ ਚੌਣੇ ਖੱਤਰੀ ਵੱਲ ਮੂੰਹ ਕਰਕੇ ਸ਼ਾਮਾ ਪੰਡਤ ਕਹਿੰਦਾ ਹੈ, ਤੂੰ ਮੈਨੂੰ ਕਹਿੰਦਾ ਲੈ ਕੇ ਕਿੱਥੇ ਆਇਆ? ਸੁਣਿਆ ਸੀ ਕਹਿੰਦਾ ਵੀ ਬਾਣੀ ਉਚਾਰਦਾ ਨਾਨਕ, ਭਲੇ ਕਰਦਾ, ਪਰ ਕਹਿੰਦਾ ਮੈਨੂੰ ਲਿਆ ਕੇ ਤੂੰ ਕਹਿੰਦਾ ਅੰਦਰ ਦੀ ਵਿਚਾਰ ਤਾਂ ਇਹ ਸੀ ਵੀ ਕਿੱਥੇ ਫਸਾਇਆ ਲਿਆ ਕੇ ਮੈਨੂੰ। ਹੁਣ ਪੰਡਤ ਸ਼ਾਮੇ ਨੂੰ ਗੱਲ ਨਹੀਂ ਆ ਰਹੀ, ਜਦੋਂ ਸਤਿਗੁਰੂ ਇਦਾਂ ਦੇ ਬਚਨ ਮੂਹਰੇ ਰੱਖ ਰਹੇ ਆ, ਅੱਗੇ ਰੱਖ ਰਹੇ ਆ। ਸ਼ਾਮੇ ਪੰਡਤ ਨੂੰ ਜਦੋਂ ਨਾ ਨਾ ਗੱਲ ਆਈ, ਆਖਰਕਾਰ ਇੱਕੋ ਰਸਤਾ ਬਚਿਆ। ਇਤਿਹਾਸ ਲਿਖਦਾ ਕਹਿੰਦੇ ਹੱਥ ਜੋੜ ਲਏ।
ਸ਼ਾਮੇ ਪੰਡਤ ਨੇ। ਮੂਲਾ ਚੌਣਾ ਜੀ ਦੇਖ ਰਹੇ ਹੈ ਵੀ ਇਹ ਕੀ ਅਚਰਜ ਹੈ, ਆਇਆ ਸਮਝਾਉਣ ਸੀ ਤੇ ਹੱਥ ਆਪੇ ਹੀ ਜੋੜ ਕੇ ਬਹਿ ਗਿਆ। ਮੇਰਾ ਕੁੱਲ ਗੁਰੂ। ਸ਼ਾਮਾ ਪੰਡਤ ਸਿਆਣਾ ਰਿਹਾ, ਸਿਆਣਾ ਸੀ, ਮਤ ਵਰਤ ਗਿਆ, ਸੁਮਤ ਵਰਤ ਗਿਆ। ਉਹਨੇ ਕਹਿੰਦੇ ਹੱਥ ਜੋੜ ਲਏ, ਪੈਰਾਂ ਤੇ ਡਿੱਗ ਪਿਆ, ਕਹਿੰਦਾ ਜੀ ਮੈਨੂੰ ਖਿਮਾ ਬਖਸ਼ਿਓ। ਤੇ ਇੱਥੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਉਪਦੇਸ਼ ਕੀਤਾ ਹੈ ਸ਼ਾਮੇ ਪੰਡਤ ਨੂੰ, ਕਹਿੰਦੇ ਸਾਰਾ ਸ਼ਬਦ ਹੈ ਤੁਹਾਨੂੰ ਜਿਹੜਾ ਦੱਸਿਆ ਹੈ ਨਾ, ਹੁਣ ਇਹਦੇ ਹਿਸਾਬ ਨਾਲ ਜ਼ਿੰਦਗੀ ਜਿਉਣੀ ਹੈ। ਜਾ ਜਾ ਕੇ ਕਹਿੰਦਾ ਲੋਕਾਂ ਨੂੰ ਸੱਚਾ ਗਿਆਨ ਦੇ ਪੰਡਤਾ, ਲੋਕਾਂ ਨੂੰ ਚੰਗੀ ਸੋਚ ਦੇ ਤੇ ਆਪਣਾ ਜਾ ਕਰਕੇ ਕਹਿੰਦੇ ਪਰਿਵਾਰ ਸਾਂਭ। ਸਤਿਗੁਰਾਂ ਨੇ ਉਪਦੇਸ਼ ਕੀਤਾ। ਸਤਿਗੁਰਾਂ ਨੂੰ ਨਮਸਕਾਰ ਕਰਕੇ ਚਲਿਆ ਜਾਂਦਾ ਹੈ ਉੱਥੋਂ ਤੇ ਕਹਿ ਕੇ ਜਾਂਦਾ ਹੈ, ਕਹਿੰਦਾ ਮੂਲਿਆ ਓਏ ਇਹ ਨਹੀਂ ਭੁੱਲਿਆ, ਭੁੱਲਿਆ ਤੂੰ ਐ। ਤੂੰ ਕਹਿੰਦਾ ਸਾਂ ਵੀ ਭੁੱਲ ਭੁੱਲ ਕੇ ਰਸਤਾ ਭਟਕ ਗਿਆ, ਵੀ ਸ਼ਮਸ਼ਾਨਾਂ ਦੇ ਵਿੱਚ ਬੈਠਾ ਹੈ, ਭੁੱਲਿਆ ਇਹ ਨਹੀਂ, ਭੁੱਲਿਆ ਤੂੰ ਐ ਜਿਹੜਾ ਉਹਨੂੰ ਸਹੀ ਰਸਤੇ ਤੇ ਲਿਆਉਣ ਨੂੰ ਫਿਰਦਾ ਹੈ। ਓਏ ਉਹ ਤਾਂ ਦੁਨੀਆ ਨੂੰ ਰਸਤਾ ਵਿਖਾਉਣ ਆਇਆ। ਪਰ ਮਾਇਆ ਪੈ ਜਾਂਦੀ ਸੀ, ਉਹ ਫਿਰ ਫਿਰ ਭੁੱਲ ਜਾਂਦੇ ਸੀ। ਜਿਹੜੇ ਰਿਸ਼ਤੇ ਹੁੰਦੇ ਨੇ ਇਹ ਪਛਾਣ ਨਹੀਂ ਕਰ ਸਕਦੇ। ਤੇ ਇੱਥੇ ਹੁਣ ਕਹਿੰਦੇ ਮੂਲਾ ਚੌਣਾ ਦੀਆਂ ਤੇ ਥੋੜਾ ਜਿਹਾ ਅਸਰ ਰਿਹਾ, ਹੈਰਾਨੀ ਜੀ ਇੱਕ ਵਾਰੀ ਹੋਈ, ਫਿਰ ਦੁਬਾਰਾ ਉਸੇ ਤਰ੍ਹਾਂ ਦਾ ਮਨ ਬਣ ਜਾਂਦਾ ਹੈ। ਤੇ ਜਦੋਂ ਹੁਣ ਦੇਖਦੇ ਆ ਕਹਿੰਦੇ ਸ਼ਾਮਾ ਪੰਡਤ ਵੀ ਚੱਲਿਆ ਗਿਆ ਹੈ ਤੇ ਮੈਂ ਹੁਣ ਕਿਹਨੂੰ ਲੈ ਕੇ ਜਾਵਾਂ। ਫਿਰ ਜਦੋਂ ਕਿਸੇ ਪਾਸੇ ਵਾਹ ਨਾ ਚੱਲੀ ਨਾ ਮੂਲਾ ਚੌਣਾ ਜੀ ਦੀ, ਫਿਰ ਕਹਿੰਦੇ ਜਾ ਕੇ ਨਵਾਬ ਦੌਲਤ ਖਾਂ ਦੇ ਪੇਸ਼ ਹੋ ਜਾਂਦਾ। ਫਿਰ ਜਦੋਂ ਪੇਸ਼ ਹੋਇਆ ਜਾ ਕਰਕੇ ਉੱਥੇ ਜਾ ਕੇ ਨਾ ਜੀ ਦਰਬਾਰ ਦੇ ਵਿੱਚ ਇਹਨੇ ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿੱਤਾ, ਮੇਰੀ ਗੱਲ ਸੁਣੋ, ਮੈਂ ਬੜਾ ਦੁਖੀ ਹਾਂ। ਤੇ ਉੱਥੇ ਜਾ ਕੇ ਜਦੋਂ ਇਹਦਾ ਦਰਬਾਰ ਲੱਗਿਆ ਹੋਇਆ ਦੌਲਤ ਖਾਂ ਲੋਧੀ ਦਾ, ਉਹ ਕਹਿੰਦਾ ਕੌਣ ਹੈ ਜਿਹੜਾ ਰੌਲਾ ਪਾ ਰਿਹਾ ਹੈ? ਉਹਦਾ ਇੱਕ ਅਹਿਲਕਾਰ ਸੀ ਜਿਹਦਾ ਨਾਂ ਇਤਿਹਾਸ ਦੇ ਵਿੱਚ ਆਇਆ ਯਾਰ ਖਾਂ। ਕਹਿੰਦੇ ਯਾਰ ਖਾਂ ਦੇਖ ਭਲਾ ਭਾਈ ਕੌਣ ਹੈ ਉੱਚੀ ਉੱਚੀ ਜਿਹੜਾ ਦਰਬਾਰ ਦੇ ਵਿੱਚ ਬੋਲ ਰਿਹਾ, ਲੈ ਕੇ ਆ ਇਹਨੂੰ। ਉਹ ਲੈ ਕੇ ਆਇਆ ਬਾਂਹ ਫੜ ਕੇ, ਕਹਿੰਦਾ ਜੀ ਮੈਂ ਨਾਨਕ ਜਿਹੜਾ ਤੁਹਾਡਾ ਮੋਦੀ ਹੈ ਉਹਦਾ ਸਹੁਰਾ, ਮੇਰੀ ਧੀ ਵਿਆਹੀ ਹੈ ਤੁਹਾਡੇ ਮੋਦੀ ਵੱਲ, ਜਿਹੜਾ ਮੋਦੀ ਖਾਨੇ ਤੁਸੀਂ ਰੱਖਿਆ ਸੀ ਨਾਨਕ ਨਾਂ ਦਾ। ਉਹ ਕਹਿੰਦਾ ਠੀਕ ਹੈ ਜੀ ਆਓ। ਕਹਿੰਦਾ ਜੀ ਨਾਨਕ ਮਸਤਾਨਾ ਹੋ ਗਿਆ ਤੇ ਕਹਿੰਦਾ ਉਹ ਜਾ ਕੇ ਬੈਠਿਆ ਮੜੀਆਂ ਦੇ ਵਿੱਚ, ਮਸਾਣਾਂ ਦੇ ਵਿੱਚ, ਕਬਰਾਂ ਦੇ ਵਿੱਚ। ਤੇ ਜਿਹੜੇ ਉਹ ਜਿਹੜਾ ਵਾਧਾ ਹੋਇਆ ਸੀ ਨਾ, ਕਹਿੰਦਾ 760 ਰੁਪਏ। ਮੇਰੀ ਅਰਜ਼ ਇਹ ਹੈ ਵੀ ਉਹ ਨਾਨਕ ਦੇ ਪਰਿਵਾਰ ਨੂੰ ਦਿੱਤੇ ਜਾਣ, ਬੱਚੇ ਨੇ, ਬੱਚਿਆਂ ਦਾ ਪਾਲਣ ਪੋਸ਼ਣ ਹੋਏਗਾ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਇਹ ਜਿਹੜੇ ਪੈਸੇ ਸੀ ਇਹਨਾਂ ਦੀ ਕੀਮਤ ਬੜੀ ਸੀ। ਆਪਾਂ ਨੂੰ ਤਾਂ ਲੱਗਦਾ ਹੈ ਨਾ ਵੀ 135 ਰੁਪਏ ਕਿੰਨੇ ਕੁ ਹੋਣਗੇ, 321 ਰੁਪਏ ਕਿੰਨੇ ਕੁ ਹੋਣ, ਪਰ ਉਹਨਾਂ ਸਮਿਆਂ ਦੇ ਵਿੱਚ ਬੜੀ ਜ਼ਿਆਦਾ ਕੀਮਤ ਸੀ। ਰਹੋ ਵਿਚਾਰ। ਉੱਥੇ ਦੌਲਤ ਖਾਂ ਲੋਧੀ ਨੂੰ ਮੂਲਾ ਚੌਣਾ ਖੱਤਰੀ ਜੀ ਕਹਿੰਦੇ ਨੇ, ਕਹਿੰਦੇ ਐਦਾਂ ਕਰਕੇ, ਕਹਿੰਦੇ ਮੈਂ ਚਾਹੁੰਦਾ ਵੀ ਉਹ ਜਿਹੜੇ ਮਾਇਆ ਹੈ ਉਹ ਨਾਨਕ ਜੀਆਂ ਦੇ ਪਰਿਵਾਰ ਨੂੰ ਦਿੱਤੀ ਜਾਵੇ। ਦੌਲਤ ਖਾਂ ਲੋਧੀ ਕਹਿੰਦਾ ਉਹਨਾਂ ਨੇ ਤਾਂ ਆਖਿਆ ਵੀ ਫਕੀਰਾਂ ਵਿੱਚ ਵੰਡ ਦਿਓ। ਹੁਣ ਦੱਸੋ ਕਹਿੰਦੇ ਅਸੀਂ ਕੀ ਕਰੀਏ? ਭਾਈਆ ਜੈ ਰਾਮ ਜੀਆਂ ਨੂੰ ਬੁਲਾਇਆ ਗਿਆ, ਉੱਥੇ ਵਿਚਾਰਾਂ ਹੁੰਦੀਆਂ ਨੇ। ਉਹ ਕਹਿੰਦੇ ਜੀ ਜਿਵੇਂ ਤੁਹਾਡਾ ਚਿੱਤ ਮੰਨਦਾ, ਕਹਿੰਦੇ ਹੱਕ ਤਾਂ ਦੇਖੋ ਬਣਦਾ ਹੀ ਹੈ ਬੱਚਿਆਂ ਦਾ ਵੀ, ਕਿਉਂਕਿ ਪਿਤਾ ਦੀ ਕਮਾਈ ਦੇ ਉੱਤੇ ਹੱਕ ਹੁੰਦਾ ਹੈ, ਜੋ ਚਾਲੀ ਕਹਿੰਦੇ ਸਮਾਜ ਦੀ ਚੱਲਦੀ ਆ ਰਹੀ ਹੈ। ਪਰ ਹੁਣ ਚਲੋ ਕਹਿੰਦੇ ਜਿਵੇਂ ਉਹਨਾਂ ਦਾ ਵੀ ਬਚਨ ਹੈ, ਦੌਲਤ ਖਾਂ ਲੋਧੀ ਸੀ ਜਿਹੜਾ ਸਮਝ ਗਿਆ ਸੀ, ਕਹਿੰਦਾ ਮੈਂ ਉਹਦੇ ਬਚਨਾਂ ਤੋਂ ਵੀ ਭਗੌੜਾ ਨਹੀਂ ਹੋਣਾ ਚਾਹੁੰਦਾ, ਫਿੱਕਾ ਪੈਣਾ ਚਾਹੁੰਦਾ, ਮੈਂ ਚਾਹੁੰਦਾ ਵੀ ਉਹਦਿਆਂ ਬਚਨਾਂ ਨੂੰ ਵੀ ਮੰਨਿਆ ਜਾਵੇ। ਤੇ ਹੁਣ ਇੱਥੇ ਦੌਲਤ ਖਾਂ ਲੋਧੀ ਹੈ ਜਿਹੜਾ, ਉਹ ਕਹਿੰਦਾ ਜਾਂ ਫਿਰ ਇਦਾਂ ਕਰਦੇ ਆ, ਅੱਧੋ ਅੱਧ ਕਰ ਦਿੰਦੇ ਆ। ਫਿਰ ਜਦੋਂ ਕੋਈ ਦ੍ਰਿੜ ਫੈਸਲਾ ਨਹੀਂ ਹੁੰਦਾ, ਫਿਰ ਜਿਹੜੇ ਮੂਲਾ ਚੌਣਾ ਖੱਤਰੀ ਜੀ ਨੇ, ਇਹ ਇੱਥੋਂ ਜਦੋਂ ਦਰਬਾਰ ਸਮਾਪਤ ਹੁੰਦਾ ਹੈ, ਫਿਰ ਇਤਿਹਾਸ ਲਿਖਦਾ, ਕਹਿੰਦੇ ਇੱਕ ਮੁੱਲਾ ਨੂੰ ਲੈ ਕੇ ਜਾਂਦੇ ਹੈ, ਉਹਦੇ ਨਾਲ ਵੀ ਸਤਿਗੁਰਾਂ ਦੇ ਕੀ ਵਿਚਾਰ ਹੁੰਦੇ ਨੇ, ਇਹ ਕੱਲ ਰੋਜ਼ ਆਪਾਂ ਸਰਵਣ ਕਰਾਂਗੇ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ, ਬੜੀਆਂ ਬਖਸ਼ਿਸ਼ਾਂ ਸਤਿਗੁਰੂ ਕਰਦੇ ਐ। ਧੰਨਵਾਦ ਹੈ ਸੰਗਤਾਂ ਦਾ ਜੋ ਜੀ ਆਪ ਜੀ ਆ ਕਰਕੇ ਹਰ ਰੋਜ਼ ਹਾਜ਼ਰੀਆਂ ਭਰਦੇ ਹੋ, ਕਥਾ ਵਿਚਾਰ ਦੇ ਵਿੱਚ ਬੈਠ ਕਰਕੇ ਸਤਿਗੁਰਾਂ ਦੀ ਮਹਿਮਾ ਗਾ ਤੇ ਸੁਣ ਲੈਂਦੇ ਆ। ਸੋ ਆਓ ਸਮਾਪਤੀ ਦਾ ਸਮਾਂ ਹੋ ਚੁੱਕਿਆ ਭਾਈ, ਰਲ ਮਿਲ ਕੇ ਇਸੇ ਤਰ੍ਹਾਂ ਹਰ ਰੋਜ਼ ਹਾਜ਼ਰੀ ਭਰਿਆ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਐ। ਜਦੋਂ ਗੁਰੂ ਸਾਹਿਬ ਜੀਆਂ ਦੇ ਇਤਿਹਾਸ ਨਾਲ ਜੁੜਦੇ ਆ, ਫਿਰ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ, ਖੁਸ਼ੀਆਂ ਖੇੜੇ ਸਤਿਗੁਰੂ ਆਪ ਬਖਸ਼ਦੇ ਨੇ। ਸੋ ਆਓ ਬੋਲਦੇ ਹਾਂ ਪਾਸੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਸਤਿਗੁਰੂ ਸੰਗਤ ਬਖਸ਼ਣ ਯੋਗ ਹੋ ਬਖਸ਼ ਲੈਣਾ ਜੀ। ਭੁੱਲਾਂ ਨਾ ਚਿਤਾਰਨੀਆਂ, ਗੱਜ ਵੱਜ ਕੇ ਸ਼ਲੋਕ ਵਿੱਚ ਬੋਲੋ, ਅਰਦਾਸ ਬੇਨਤੀ ਚ ਜੁੜਾਂਗੇ। ਪਾਵਨ ਹੁਕਮ ਸਤਿਗੁਰਾਂ ਦੇ ਸਰਵਣ ਕਰਕੇ ਸਤਿਨਾਮ ਵਾਹਿਗੁਰੂ ਕਰਦਿਆਂ ਘਰੋਂ ਘਰੀ ਚਾਲੇ ਪਾਉਣੇ ਐ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ। ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।